ਮੈਨੂੰ ਕਹਿੰਦਾ ਵੀ ਮੈਨੂੰ ਐਂ ਲੱਗਿਆ ਵੀ ਕਿਤੇ ਡਾਈ ਕਰਵਾ ਕੇ ਆਇਆ ਕਿਤੋਂ। ਮੈਂ ਕਿਹਾ ਵੀ ਡਾਈ ਕਰਕੇ ਨਾ ਹੋ ਗਿਆ ਹੋਵੇ, ਪਰ ਜਦੋਂ ਇਹਨੇ ਦੱਸਿਆ ਵੀ ਅੱਜ ਇੱਥੇ ਕੋਈ ਸੰਗਰੂਰ ਦੇ ਵਿੱਚ ਨਾ ਕੋਈ ਸਿਰਾਂ 'ਤੇ ਗੰਜੇ ਸਿਰ 'ਤੇ ਬਾਲ ਲਿਆਉਣ ਵਾਸਤੇ ਆਉਂਦਾ, ਉਹ ਉੱਥੇ ਲਾਈਨਾਂ ਲੱਗ ਜਾਂਦੀਆਂ ਨੇ ਜਿਹੜੇ ਗੰਜੇ ਮੁੰਡੇ ਨੇ, ਜਾਂ ਸ਼ੌਕ ਹੈ ਜਾਂ ਕੀ ਹੈ ਕੀ ਨਹੀਂ। ਉਹ ਉੱਥੇ ਇਹ ਕਹਿੰਦਾ ਮੈਂ ਵੀ ਚਲਾ ਗਿਆ। ਹੁਣ ਹਸਪਤਾਲਾਂ ਤੋਂ ਬਾਅਦ ਦੱਸਿਆ ਇਹਨੇ ਮੈਨੂੰ, ਉੱਥੇ ਇਹ ਵੀ ਚਲਾ ਗਿਆ ਤਾਂ ਉੱਥੇ ਇਹਨੇ ਉਹ ਜਿਹੜਾ ਜੋ ਵੀ ਉਹ ਕੈਮੀਕਲ ਵਗੈਰਾ ਲਾਉਂਦੇ ਨੇ, ਉਹ ਲਵਾ ਲਿਆ। ਉਹ ਲਵਾਉਣ ਨਾਲ ਹੁਣ ਫਿਰ ਮੈਂ ਜਦੋਂ ਡਾਕਟਰ ਨੂੰ ਪੁੱਛਿਆ, ਡਾਕਟਰ ਕਹਿੰਦੇ ਵੀ ਉਹਦੇ ਨਾਲ ਅੱਖਾਂ ਨੂੰ ਜਿਹੜਾ ਹੈਗਾ ਇਨਫੈਕਸ਼ਨ ਹੁੰਦੀ ਹੈ।
ਮੇਰੀ ਨਾ ਜੀ ਹੇਅਰ ਲਾਈਨ ਪਿੱਛੇ ਜਾ ਰਹੀ ਸੀਗੀ ਅਤੇ ਆਪਣੇ ਕਾਲੀ ਮਾਤਾ ਮੰਦਰ 'ਚ ਕੈਂਪ ਲੱਗਿਆ ਸੀਗਾ। ਉਹਨਾਂ ਨੇ ਮੈਡੀਸਿਨ ਲਗਾਈ ਸੀ ਸਿਰ 'ਤੇ। ਉਹਦੇ ਸਾਈਡ ਇਫੈਕਟ ਹੋ ਗਿਆ ਲਗਾ ਲਓ ਜਾਂ ਕੁਛ ਵੀ ਲਗਾ ਲਓ, ਮਤਲਬ ਅੱਖਾਂ 'ਚ ਇੰਨੀ ਜ਼ਿਆਦਾ ਜਲਨ ਹੋ ਰਹੀ ਹੈ ਵੀ ਅੱਖਾਂ ਖੁੱਲ੍ਹ ਹੀ ਨਹੀਂ ਰਹੀਆਂ।
ਇਹ ਅਸੀਂ ਉਹ ਦਵਾਈ ਲਾਉਣ ਲੱਗੇ ਸੀ ਬਾਲਾਂ ਵਾਸਤੇ।
ਹਾਂਜੀ।
ਮੈਡੀਕਲ ਇੱਥੇ ਉਹ ਲੱਗਿਆ ਸੀਗਾ ਕੈਂਪ ਲੱਗਿਆ ਸੀਗਾ।
ਕੈਂਪ।
ਮੈਂ ਦਵਾਈ ਲੈਣ ਗਿਆ ਸੀ, ਉਹ ਉਰੇ ਉਹਨਾਂ ਨੇ ਉਰੇ ਮੱਥੇ 'ਚ ਲਾਈ ਹੈ। ਇਹ ਤੋਂ ਬਾਅਦ ਐਂ ਸਮਝ ਲਓ ਘੰਟੇ ਬਾਅਦ ਮੇਰੇ ਅੱਖਾਂ 'ਚ ਰਿਐਕਸ਼ਨ ਹੋ ਗਈ।
ਅੱਛਾ, ਹੁਣ ਨਾਮ ਹੈ?
ਪ੍ਰਦੀਪ ਸਿੰਘ।
ਪ੍ਰਦੀਪ ਸਿੰਘ ਜੀ, ਕੀ ਹੋਇਆ ਜੀ? ਕਿੱਥੇ ਇਕੱਠ ਹੋਇਆ ਸੀਗਾ ਤੇ ਕਿਸ ਚੀਜ਼ ਦੀ ਦਵਾਈ ਲੈਣ ਗਏ?
ਉਹ ਭਾਜੀ ਦਵਾਈ ਨਹੀਂ ਲੈਣ ਗਏ ਸੀ, ਕਿਸੇ ਨੇ ਦੱਸਿਆ ਸੀ ਕਿ ਜਿਹੜਾ ਹੇਅਰ ਫਾਲ ਹੋ ਰਿਹਾ ਹੈਗਾ, ਇਹਦੇ ਵਾਸਤੇ ਕੋਈ ਮੈਡੀਸਨ ਦੇਣ ਆਏ ਹੋਏ ਨੇਗੇ ਤੇ ਬਹੁਤ ਵਧੀਆ ਗਰੋਥ ਹੋ ਰਹੀ ਹੈ ਤੇ ਰਿਜ਼ਲਟ ਵਧੀਆ ਆ ਰਹੇ ਨੇ। ਇਹ ਸੋਚ ਕੇ ਮੈਂ ਚਲਾ ਗਿਆ ਤੇ ਬਸ ਉੱਥੋਂ ਉਹਨਾਂ ਨੇ ਕਿਹਾ ਸੀ ਕਿ 10 ਮਿੰਟ ਜੋ ਮੈਡੀਸਨ ਉਹਨੇ ਲਗਾਈ ਹੈ ਕਿ 10 ਮਿੰਟ ਰੱਖਣੀ ਆ, ਉਸ ਤੋਂ ਬਾਅਦ ਇਹਨੂੰ ਧੋ ਲਿਆ ਜਾਵੇ। ਬਸ ਮੈਂ ਉੱਥੇ ਭਰਾ ਧੋਤੀ ਆ, ਮਤਲਬ ਸਿਰ ਧੋਤਾ, ਅਚਾਨਕ ਮਤਲਬ ਹੋ ਸਕਦਾ ਕਿ ਮਤਲਬ ਪਾਣੀ ਚੋ ਚੋ ਕੇ ਅੱਖਾਂ ਦੇ ਵਿੱਚ ਆ ਕੇ ਪੈ ਗਿਆ ਹੋਵੇ। ਮੈਂ ਮੂੰਹ ਵੀ ਧੋਤਾ ਉਹ ਤੋਂ ਬਾਅਦ 'ਚ ਵੀ ਸ਼ਾਇਦ।
ਹੋਇਆ ਕੀ ਹੈ ਹੁਣ ਤੁਹਾਡੀ ਅੱਖਾਂ ਨੂੰ?
ਭਾਜੀ ਅੱਖਾਂ ਪੂਰੀਆਂ ਜਲ ਰਹੀਆਂ ਨੇਗੀਆਂ ਤੇ ਕੁਛ ਮਤਲਬ ਸਮਝ ਨਹੀਂ ਆ ਰਿਹਾ, ਇੰਨਾ ਜ਼ਿਆਦਾ ਪੇਨ ਹੋ ਰਿਹਾ ਬਹੁਤ, ਮਤਲਬ 2 ਘੰਟਿਆਂ ਤੋਂ ਪਰੇਸ਼ਾਨ ਹੋ ਰਿਹਾ ਪੂਰਾ ਪੇਨ ਨਾਲ।
ਮੇਰਾ ਨਾਮ ਡਾਕਟਰ ਕਿਤਾਂਸ਼ੂ ਹੈ। I am EMO. ਮੈਂ EMO ਉਰੇ ਸਿਵਲ ਹਸਪੀਟਲ ਸੰਗਰੂਰ 'ਚ। ਫੋਰ ਹੇਅਰ ਗਰੋਥ ਸੀਗਾ ਉਹ, ਤੇ ਉਹੀ ਤੇਲ ਦੇ ਜਾਂ ਤਾਂ ਫਿਊਮਸ ਵਗੈਰਾ ਲੋਕਾਂ ਦੀ ਅੱਖਾਂ ਨੂੰ ਰਿਐਕਟ ਕਰ ਗਏ, ਤਾਂ ਕਾਫੀ ਜ਼ਿਆਦਾ ਅੱਖਾਂ ਦੇ ਮੱਚਣ ਕਰਕੇ ਲੋਕ ਆਏ ਤੇ ਕਾਫੀ ਜ਼ਿਆਦਾ ਰੈਡਨੈਸ ਸੀ ਤੇ ਪੇਨ ਦੀ ਕੰਪਲੇਂਟ ਨਾਲ ਸਾਡੇ ਕੋਲ ਕਾਫੀ ਮਰੀਜ਼ ਆਏ ਤੇ ਅਸੀਂ ਫਿਰ ਉਹਨਾਂ ਦਾ ਹੁਣ ਕਾਫੀ ਇਲਾਜ ਕਰ ਵੀ ਚੁੱਕੇ ਹਾਂ, ਅੰਦਰੋਂ ਆਪਾਂ ਮੈਡੀਸਨ ਵੀ ਪ੍ਰੋਵਾਈਡ ਕਰ ਚੁੱਕੇ ਹਾਂ।
ਸਰ, ਜਿਹੜਾ ਕੱਲ ਸੰਗਰੂਰ ਦੇ ਵਿੱਚ ਜਿਹੜਾ ਮਾਮਲਾ ਸਾਹਮਣੇ ਆਇਆ ਸੀ, ਲੋਕਾਂ ਨੂੰ ਅੱਖਾਂ ਦੀ ਇਨਫੈਕਸ਼ਨ ਹੋਈ ਸੀ, ਤਾਂ ਉਹ ਮਾਮਲੇ ਦੇ ਵਿੱਚ ਕੀ ਹੁਣ ਤੱਕ ਸਾਹਮਣੇ ਆਇਆ ਹੈਗਾ?
ਇਹ ਸਾਡੇ ਧਿਆਨ ਵਿੱਚ ਆਇਆ ਕਿ ਪਰਸੋਂ ਕਾਲੀ ਮਾਤਾ ਮੰਦਿਰ ਦੇ ਨੇੜੇ ਕਿਸੇ ਨੇ ਕੈਂਪ ਲਗਵਾਇਆ ਸੀ ਇੱਥੇ, ਜਿੱਥੇ ਖੰਨੇ ਤੋਂ ਇੱਕ ਦੇਸੀ ਦਵਾਈਆਂ ਵਾਲਾ ਕਹਿ ਦਈਏ ਕਿ ਆਇਆ ਸੀਗਾ ਕੋਈ ਬੰਦਾ, ਜੋ ਜਿਨ੍ਹਾਂ ਦੇ ਸਿਰ ਤੇ ਬਾਲ ਨਹੀਂ ਹੁੰਦੇ ਜਾਂ ਗੰਜੇ ਹੋ ਜਾਂਦੇ ਨੇ, ਉਹਨਾਂ ਵਾਸਤੇ ਉਹ ਕੋਈ ਉਹਦੇ ਕੋਲ ਫਾਰਮੂਲਾ ਸੀ ਤੇ ਤੇਲ ਲਗਾ ਰਿਹਾ ਸੀ ਲੋਕਾਂ ਤੇ ਫ੍ਰੀ ਆਫ ਕਾਸਟ। ਉਹ ਦੇਖਾ ਦੇਖੀ 'ਚ ਬਹੁਤ ਸਾਰੇ ਲੋਕਾਂ ਨੇ ਆਪਣੇ ਸਿਰ ਤੇ ਤੇਲ ਲਗਵਾ ਲਿਆ। ਉਸ ਤੋਂ ਬਾਅਦ ਉਹਦੀ ਰਿਐਕਸ਼ਨ ਸ਼ੁਰੂ ਹੋ ਗਈ ਤਾਂ ਬਹੁਤ ਸਾਰੇ ਲੋਕਾਂ ਨੂੰ ਇਰੀਟੇਸ਼ਨ ਹੋਈ ਤੇ ਕਈਆਂ ਦੀ ਅੱਖਾਂ ਦੀ ਰੋਸ਼ਨੀ ਤੇ ਅਸਰ ਪਿਆ। ਜਦੋਂ ਇਸ ਤਰੀਕੇ ਨਾਲ ਲੋਕਾਂ 'ਚ ਫਿਰ ਡਰ ਦਾ ਮਾਹੌਲ ਹੋ ਗਿਆ, ਲੋਕੀ ਹਸਪਤਾਲਾਂ ਨੂੰ ਭੱਜਣ ਲੱਗ ਗਏ, ਬਹੁਤ ਸਾਰੇ ਲੋਕ ਸਿਵਲ ਹਸਪਤਾਲ 'ਚ ਦਾਖਲ ਆਏ। ਫਿਰ ਸਾਡੇ ਕੋਲ ਜਦੋਂ ਮਾਮਲਾ ਰਿਪੋਰਟ ਕੀਤਾ ਗਿਆ, ਅਸੀਂ ਤੁਰੰਤ ਕਾਰਵਾਈ ਕਰਦਿਆਂ ਹੋਇਆਂ ਉਹਦੇ ਤੇ ਮਾਮਲਾ ਦਰਜ ਕੀਤਾ ਅਤੇ ਕਾਰਵਾਈ ਕੀਤੀ ਹੈ ਤੇ ਇੱਕ ਦੋਸ਼ੀ ਨੂੰ ਉਹਦੇ 'ਚ ਗ੍ਰਿਫਤਾਰ ਕਰ ਲਿਆ।
ਕੀ ਸਰ, ਸੰਗਰੂਰ ਦਾ ਵੀ ਕੋਈ ਬੰਦਾ ਉਹਦੇ ਨਾਲ ਰਲਿਆ ਹੋਇਆ ਸੀਗਾ ਜੀ?
ਹਾਂ, ਇੱਥੋਂ ਇੱਕ ਸੰਗਰੂਰ ਦਾ ਸੀ, ਐਡਵੋਕੇਟ ਦੱਸਿਆ ਜਾਂਦਾ, ਉਹਦੇ ਵੱਲੋਂ ਇਹ ਕੈਂਪ ਆਰਗੇਨਾਈਜ਼ ਕੀਤਾ ਸੀਗਾ। ਉਹਦਾ ਕਹਿਣਾ ਕਿ ਮੈਂ ਪਹਿਲਾਂ ਉੱਥੋਂ ਕੋਈ ਟ੍ਰੀਟਮੈਂਟ ਕਰਵਾਇਆ ਸੀ ਤਾਂ ਉਹਦੇ ਵਾਲ ਆ ਗਏ ਸੀ, ਉਹਦੇ 'ਚ ਉਹ ਝਾਂਸੇ 'ਚ ਆ ਕੇ ਉਹਨੇ ਫਿਰ ਇੱਥੇ ਕੈਂਪ ਲਵਾਤਾ। ਇਹਦੇ ਨਾਲ ਜਿਹੜਾ ਬਹੁਤ ਲੋਕਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਿਆ।
ਕੌਣ ਵਿਅਕਤੀ ਸਰ, ਕਿੱਥੋਂ ਦਾ ਰਹਿਣ ਵਾਲਾ ਸੀਗਾ?
ਇਹ ਇੱਕ ਤਾਂ ਤਜਿੰਦਰਪਾਲ ਸਿੰਘ ਹੈਗਾ ਜੀ, ਇਹ ਤਾਂ ਇੱਥੋਂ ਜੇਪੀ ਕਲੋਨੀ ਦਾ, ਤੇ ਜਿਹੜਾ ਦੂਜਾ ਅਮਨ ਹੈ, ਇਹ ਖੰਨੇ ਤੋਂ ਬਿਲੋਂਗ ਕਰਦਾ। ਇੱਕ ਨੂੰ ਗ੍ਰਿਫਤਾਰ ਕਰ ਲਿਆ ਤੇ ਦੂਜੇ ਦੇ ਭਾਲ ਜਾਰੀ ਹੈ, ਛੇਤੀ ਉਹਨੂੰ ਗ੍ਰਿਫਤਾਰ ਕਰ ਲਿਆ ਜਾਏ।
ਜਿਹੜਾ ਸਰ ਖੰਨੇ ਦੀ ਗੱਲ ਕਰੀ ਜਾ ਰਹੀ ਕਿ ਇਹ ਡਾਕਟਰ ਸੀਗਾ, ਕੌਣ ਸੀਗੇ ਜੀ?
ਇਹ ਸਾਰਾ ਤਫਤੀਸ਼ ਕਰਾਂਗੇ ਜੀ ਅਸੀਂ ਪ੍ਰੋਪਰ ਵੀ ਇਹ ਕਦੋਂ ਦਾ ਇਹ ਕੰਮ ਕਰ ਰਿਹਾ ਤੇ ਕੀ ਇਹਦੇ ਕੋਲ ਕੋਈ ਲਾਇਸੈਂਸ ਹੈਗਾ ਜਾਂ ਕੋਈ ਲੀਗਲ ਹੈ ਜਾਂ ਵੈਲਿਡ ਹੈ, ਜਾਂ ਜਿਸ ਤਰੀਕੇ ਦੇ ਵੀ ਫੈਕਟ ਸਾਹਮਣੇ ਆਣਗੇ ਤੇ ਸਖਤ ਕਾਰਵਾਈ ਅਮਲ ਵਿੱਚ ਲਿਆਂਦੀ ਜਾਏਗੀ।
ਕਿਹੜੀਆਂ ਧਾਰਾਵਾਂ ਸਰ ਇਹਦੇ ਉੱਪਰ ਦਰਜ ਕੀਤੀਆਂ ਗਈਆਂ?
ਇੱਕ 24 BNS ਦਾ ਤਾਂ ਇੱਕ ਜਿਹੜਾ ਮੈਜੀਕਲ ਰੈਮੇਡੀਜ਼ ਐਕਟ ਹੈਗਾ, ਉਹਦੇ ਤਹਿਤ ਕਾਰਵਾਈ।
ਸਰ, ਜਿਹੜਾ ਉਹਦਾ ਸੋਸ਼ਲ ਮੀਡੀਆ ਹੈਂਡਲ ਆ, ਉਹ 'ਤੇ ਕਾਫੀ ਜਿਹੜੇ ਨਾਮੀ ਗਾਇਕ ਨੇ, ਉਹਨਾਂ ਵੱਲੋਂ ਵੀ ਇਹਦੀ ਪ੍ਰਮੋਸ਼ਨ ਕੀਤੀ ਜਾ ਰਹੀ ਹੈ ਕਿ ਉਹਨਾਂ ਨੂੰ ਵੀ ਕੋਈ ਇਸ ਤਰ੍ਹਾਂ ਦੀਆਂ ਗਾਈਡਲਾਈਨ ਜਾਰੀ ਕੀਤੀਆਂ ਜਾਣਗੀਆਂ ਕਿ ਲੋਕਾਂ ਨੂੰ ਕੋਈ ਇਸ ਤਰ੍ਹਾਂ ਦੇ ਝਾਂਸੇ 'ਚ ਨਾ ਲਿਆ ਜਾਵੇ?
ਇਹ ਇਨਵੈਸਟੀਗੇਸ਼ਨ 'ਚ ਜਿਹੜੇ ਵੀ ਫੈਕਟ ਸਾਹਮਣੇ ਆਣਗੇ, ਉਹਦੇ ਸਾਰੇ ਸੰਬੰਧੀ ਰਿਪੋਰਟ ਹੈ ਜਿਹੜੀ ਹੈਲਥ ਡਿਪਾਰਟਮੈਂਟ ਨੂੰ, ਸਿਹਤ ਵਿਭਾਗ ਨੂੰ ਭੇਜ ਦਿੱਤੀ ਜਾਏਗੀ। ਜੋ ਵੀ ਉਹਨਾਂ ਵੱਲੋਂ ਜਿਹੜੀ ਲੀਗਲ ਕਾਰਵਾਈ ਇਹਦੇ ਖਿਲਾਫ ਬਣਦੀ ਹੈ, ਜ਼ਰੂਰ ਕੀਤੀ ਜਾਏਗੀ।
ਠੀਕ ਹੈ।